ਬੈੱਡਰੂਮ ਦਾ ਦਰਵਾਜ਼ਾ ਬੰਦ ਹੋ ਜਾਂਦਾ ਹੈ, ਕੈਮਰਾ ਬੰਦ ਨਹੀਂ ਹੁੰਦਾ।
ਹੂੰ
ਬਈ ਕਈ ਤਰ੍ਹਾਂ ਦੇ ਵਲੋਗਰ ਨੇ ਦੇਖੋ ਹਨਾ।
ਹੂੰ
ਇੱਕ ਤਾਂ ਉਹ ਨੇ ਜਿਹੜੇ ਹੁਣ ਲੋਕਾਂ ਨੂੰ ਵਧੀਆ ਸੇਧ ਦੇਣ ਵਾਲੀਆਂ ਵੀਡੀਓਜ਼ ਪਾਉਂਦੇ ਨੇ, ਕਿਤੇ ਘੁੰਮਣ ਗਏ, ਮੰਨ ਲਓ ਆਪਾਂ ਆਪਾਂ ਪਾਕਿਸਤਾਨ ਨਹੀਂ ਜਾ ਸਕਦੇ, ਉਹ ਪਾਕਿਸਤਾਨ ਘੁੰਮਣ ਗਏ ਹੋਏ ਨੇ, ਦੇਖ ਸਕਦੇ ਹਾਂ।
ਹਾਂ ਬਿਲਕੁਲ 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 ਦੇਖ ਤਾਂ ਸਕਦੇ ਹਾਂ ਆਪਾਂ, ਦਿਖਾ। ਹਾਂ
ਕਈ ਬਾਈ ਵਲੋਗਰ ਜਿਹੜੇ ਮਤਲਬ ਸਵੇਰੇ ਉੱਠ ਕੇ ਉਹਨਾਂ ਨੂੰ ਟੈਨਸ਼ਨ ਪਾਉਂਦੀ ਵੀ ਅੱਜ ਮੈਟਰ ਕਿੱਥੋਂ ਲੱਭੀਏ, ਠੀਕ ਹੈ। ਫਿਰ ਉਹ ਆਪਦੇ ਘਰਦਿਆਂ ਨੂੰ ਫਰੋਲਦੇ ਹੁੰਦੇ ਨੇ, ਕਦੇ ਆਪਣੇ ਦਾਦੇ ਨੂੰ ਪੁੱਛਣਗੇ, ਦਾਦਾ ਤੂੰ ਬਿਮਾਰ ਬਮੂਰ ਨਹੀਂ ਹੈਗਾ ਅੱਜ?
ਹਾਂ ਹੂੰ
ਉਹ ਕਹਿੰਦਾ ਮੈਨੂੰ ਸੁੱਖੀ ਸੰਦੀ ਕਿਉਂ ਬਿਮਾਰ ਕਰੀ ਜਾਂਦਾ?
ਹਾਂ
ਕਹਿੰਦਾ ਤੂੰ ਖਾਂਸੀ ਖੁੰਸੀ ਦਾ ਕੁਛ ਤਾਂ ਤੈਨੂੰ ਹੋਣੀ, ਮੇਰਾ ਬਲੌਗ ਬਣ ਜੂਗਾ, ਮੇਰਾ ਕੰਟੈਂਟ ਮਿਲ ਜੂਗਾ ਮੈਨੂੰ।
ਹਾਂ
ਘਰਦਿਆਂ ਨੂੰ ਟੋਲਦੇ ਫਿਰਦੇ ਰਹਿੰਦੇ ਹੁੰਦੇ ਨੇ। ਫਿਰ ਉਹਨੂੰ ਸਭ ਤੋਂ ਵਧੀਆ ਜਿਹੜਾ ਸੇਫ ਪੁਆਇੰਟ ਲੱਗਦਾ ਉਹ ਲੱਗਦਾ ਘਰ ਵਾਲੀ, ਠੀਕ ਹੈ।
ਹਾਂ ਹਾਂ ਹਾਂ
ਹੁਣ ਤਾਂ ਆਉਣ ਵਾਲੇ ਟਾਈਮ 'ਚ ਰਿਸ਼ਤੇ ਵੀ ਇਹੀ ਹੋ ਕਰਨਗੇ, ਭਾਈ ਸਾਡਾ ਮੁੰਡਾ ਦੇਖ ਬਲੌਗਰ ਹੈ, ਬਾਪੂ ਵੀ ਸਾਡੀ ਬਲੌਗਿੰਗ ਕਰਦਾ, ਬੇਬੇ ਵੀ ਬਲੌਗਿੰਗ ਹੈ, ਠੀਕ ਹੈ, ਵੀ ਸਾਨੂੰ ਕੁੜੀ ਦੀ ਲੋੜ ਹੈ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਹੂੰ ਹਾਂ ਹਾਂ ਹੂੰ ਜਿਹੜਾ ਉਹ ਲਿਖਿਆ ਹੁੰਦਾ ਕੰਨਿਆ ਦੀ ਲੋੜ ਵਰ ਦੀ ਲੋੜ, ਉੱਥੇ ਲਿਖਿਆ ਹੋਊ ਸਾਰਾ ਕੁਝ।
ਹਾਂ, ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਸਾਨੂੰ ਬਸ ਦੋ ਕੱਪੜਿਆਂ 'ਚ ਬਸ ਕੁੜੀ ਚਾਹੀਦੀ ਹੈ ਬਸ ਬਸ ਹੁਣ ਕਿਆ ਕਰਨਗੇ, ਬਸ ਬਸ ਸਾਨੂੰ ਘੱਟ ਕੱਪੜੇ ਵਾਲੀ ਕੁੜੀ ਚਾਹੀਦੀ ਹੈ ਸਾਨੂੰ, ਅਸੀਂ ਬਲੌਗ ਬਣਾਉਣੇ ਨੇ।
ਹਾਂ ਹਾਂ ਜਿਹੜੇ ਹਾਲਾਤ ਚੱਲੇ। ਹਾਂ
ਬਾਈ ਹੁਣ ਇੱਜ਼ਤ ਵਾਲੀ ਤਾਂ ਕੰਮ ਬਾਹਲਿਆਂ ਦਾ,
ਬਹੁਤ, ਹਾਂ ਬਹੁਤਿਆਂ ਦਾ, ਬਹੁਤਿਆਂ ਦਾ।
ਜੇ ਬਹੁਤਿਆਂ ਦਾ ਕਹਿ ਰਿਹਾ ਮੈਂ, ਵਧੀਆ ਵੀ ਕਰਦੇ ਨੇ, ਸਾਰੀਆਂ ਲੇਡੀਜ਼ ਵੀ ਗਲਤ ਨਹੀਂ ਹੈਗੀਆਂ, ਕਿੰਨੇ ਵਧੀਆ ਕੰਟੈਂਟ ਬਣਾਉਂਦੇ ਨੇ ਬਹੁਤ ਸਾਰੇ, ਕਾਮੇਡੀ ਕੰਟੈਂਟ ਕਿੰਨੇ ਵਧੀਆ ਮੀਆਂ ਵੀ ਬਣਾ ਰਹੇ ਨੇ ਕਈ, ਠੀਕ ਹੈ।
ਹੂੰ ਹੂੰ ਹਾਂ ਬਿਲਕੁਲ। ਹਾਂ ਹਾਂ ਚੱਲਦੇ ਆ। ਹੂੰ
ਬਾਹਰ ਘੁੰਮਣ ਫਿਰਨ ਜਾਂਦੇ ਨੇ, ਕਿੰਨੇ ਵਧੀਆ ਕੰਟੈਂਟ ਨੇ ਉਹਨਾਂ ਦੇ, ਆਪਣੇ ਵਰਗਿਆਂ ਨੂੰ ਕਿੰਨੀ ਨੌਲੇਜ ਮਿਲਦੀ ਹੈ ਉਹਨਾਂ ਤੋਂ।
ਹੂੰ ਬਿਲਕੁਲ।
ਇਤਿਹਾਸਕ ਥਾਵਾਂ 'ਤੇ ਜਾਂਦੇ ਨੇ ਬਾਈ। ਹੁਣ ਬਾਥਰੂਮ ਕਿਹੜੀ ਇਤਿਹਾਸਕ ਥਾਂ ਹੈ,
ਹਾਂ
ਉੱਥੇ ਵੀ ਉਹ ਏਰੀਆ ਵੀ ਨਹੀਂ ਛੱਡਿਆ ਇਹਨਾਂ ਨੇ ਲੋਕਾਂ ਨੇ,
ਕੈਮਰੇ ਉੱਥੋਂ ਤੱਕ ਪਹੁੰਚ ਗਏ ਹਨਾ।
ਕੈਮਰੇ ਪਹੁੰਚ ਗਏ ਉੱਥੋਂ ਤੱਕ।
ਪਹਿਲੇ ਸਮਿਆਂ ਦੇ ਵਿੱਚ ਨਾ ਬਾਈ, ਅ, ਪੁਰਾਣੇ ਜੇ ਆਪਾਂ ਘਰ ਅੱਜ ਵੀ ਦੇਖਾਂਗੇ, ਉਹ ਘਰਾਂ ਦੇ ਵਿੱਚ ਇੱਕ ਬੈਠਕ ਹੋਇਆ ਕਰਦੀ ਸੀ।
ਹੂੰ
ਉਹ ਬੈਠਕ ਦਾ ਬਹੁਤ ਬੈਠਕਾਂ ਦਾ ਦਰ ਬਹੁਤ ਘਰਾਂ ਦੀਆਂ ਬੈਠਕਾਂ ਦਰਵਾਜ਼ਾ ਗਲੀ ਤੇ ਹੋਇਆ ਕਰਦਾ ਸੀ ਕਿ ਜੇ ਬਹੁਤੇ, ਕਿਉਂਕਿ ਹਰ ਕੋਈ ਬੰਦਾ ਉਹ ਹੁੰਦਾ ਜਿਹੜਾ ਘਰ ਵਾੜਨ ਵਾਲਾ ਨਹੀਂ ਹੁੰਦਾ, ਤਾਂ ਉਹਨੂੰ ਇਹ ਸੀਗਾ ਕਿ ਭਾਈ ਉਹ ਬੈਠਕ ਦੇ ਵਿੱਚ ਬਿਠਾਇਆ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਪੈ ਤੇ ਬੈਠਕ ਤੋਂ ਬਾਹਰ ਹੀ ਜਿਹੜਾ ਹੋ ਗਿਆ।
ਹੂੰ ਨਹੀਂ ਹੁੰਦਾ।
ਪਰ ਅੱਜ ਜਦੋਂ ਕੈਮਰਾ ਤੁਹਾਡੇ ਪ੍ਰਾਈਵੇਟ ਕਮਰੇ ਤੱਕ ਪਹੁੰਚ ਗਿਆ, ਮਤਲਬ ਤੁਹਾਡੀ ਪ੍ਰਾਈਵੇਸੀ ਜਾਂ ਤੁਹਾਡੀ ਸ਼ਰਮ ਉਹ ਤਾਂ ਕੁਝ ਰਹਿ ਹੀ ਨਹੀਂ ਗਈ, ਸਾਡੀ ਤੁਹਾਡੀ ਸੰਗ ਉਹ ਤਾਂ ਕੁਝ ਇੱਜ਼ਤ ਕੁਝ ਰਹਿ ਹੀ ਨਹੀਂ ਗਈ।
ਹੂੰ ਹੁਣ ਤਾਂ ਬੈਠਕ ਚੱਕ ਕੇ ਆਪਾਂ ਲੋਕਾਂ ਦੇ ਘਰੇ ਲੈ ਗਏ ਵੀ ਆਹ ਸਾਡੀ ਬੈਠਕ ਹੈ ਭਾਈ, ਅਸੀਂ ਨਾਲੇ ਚੱਕੀ ਫਿਰਦੇ ਹਾਂ, ਆ ਜਾਓ ਵੜੋ ਸਾਡੀ ਬੈਠਕ 'ਚ।
ਹਾਂ ਹਾਂ ਹਾਂ
ਇਹ ਹਾਲ ਹੋ ਗਿਆ ਬਈ social media ਦਾ ਹੁਣ। ਬਸ ਲੋਕਾਂ ਦਾ ਪੈਸਾ ਮੁੱਖ ਹੋ ਗਿਆ,
ਬਿਲਕੁਲ।
ਵਿਊ ਮੁੱਖ ਹੋ ਗਏ।
ਹੂੰ
ਹੁਣ ਤੁਸੀਂ ਇਹ ਦੇਖ ਲਓ ਬਾਈ ਕਿੰਨਾ ਵਧੀਆ ਕੰਟੈਂਟ ਪਾਉਂਦਾ, ਬਹੁਤ ਸਾਲਾਂ ਦੇ ਲੱਗੇ ਹੋਏ ਆ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਆਪਦੀ ਹੁਣ ਉਰੇ ਵਡਿਆਈ ਕਰੂੰਗਾ, ਹੋਰ ਬਹੁਤ ਬੰਦੇ ਨੇ ਬਾਈ, ਤੁਸੀਂ ਵਧੀਆ ਕੰਟੈਂਟ ਪਾ ਦਿਓ, ਸੇਧ ਦੇਣ ਵਾਲਾ ਪਾ ਦਿਓ, ਚੱਲਦੇ ਨੇ ਬਾਈ, ਉੱਠਦੇ ਨਹੀਂ ਹੈਗਾ, ਵਿਊ ਹੀ ਨਹੀਂ ਆਉਂਦੇ।
ਹੂੰ ਹੂੰ ਬਿਲਕੁਲ। ਹੂੰ ਹਾਂ ਹੂੰ
ਤੁਸੀਂ ਚਾਹੇ ਇਕੱਲਾ ਥੰਬਨੇਲ ਲਾ ਦਿਓ, ਗਲਤ ਜਿਹਾ ਲਾ ਦਿਓ, ਐਸਾ ਵੈਸਾ ਜਿਹਾ ਲਾ ਦਿਓ, ਮਿਲੀਅਨਾਂ 'ਚ ਜਾਊਗਾ ਉਹ।
ਹਾਂ ਐਸਾ ਵੈਸਾ, ਹਾਂ ਉਹਦੀ ਜਾਂਦਾ।
ਅੱਗੇ ਅਗਲਾ ਖਰੋਲਦਾ ਰਹਿੰਦਾ ਵੀ ਨਿਕਲਦਾ ਕੁਛ ਹੈ ਨਹੀਂ ਇਹਦੇ ਚੋਂ, ਨਿਕਲੂਗਾ ਕੀ ਅਗਲਾ ਬਸ ਥੰਬਨੇਲ ਲਾ ਕੇ ਕਮਾ ਗਿਆ ਜਿਹੜੇ ਕਮਾਣੇ ਸੀ।
ਹਾਂ ਬਲੌਗਰਾਂ ਦੇ ਵੀ ਇੱਕ ਵਿਅੰਗ ਸੀ, ਬਲੌਗਰਾਂ ਤੇ ਵਿਅੰਗ ਸੀ ਇੱਕ।
ਹੈ ਬਾਈ। ਹਾਂ ਹਾਂ ਮੈਂ ਉਹ ਤਾਂ ਚੰਗੀ ਤਰ੍ਹਾਂ ਯਾਦ ਹੈ ਬਾਈ।
ਹਾਂ ਉਹ ਉਹਦੀ ਗੱਲ ਕਰਦਾ ਮੈਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਹਾਂ
ਵੀ ਆਉਣ ਵਾਲਾ ਟਾਈਮ ਬਾਈ ਇਹੋ ਜਿਹਾ ਹੋਊਗਾ।
ਹੂੰ
ਉਹ ਮੈਂ ਲਿਖਿਆ ਸੀ ਵੀ ਦੋ ਹਜ਼ਾਰ ਚਾਲੀ ਤੱਕ ਦਾ ਟਾਈਮ, ਪਰ ਉਹ ਤਾਂ ਹੁਣੇ ਹੋ ਰਿਹਾ।
ਹੂੰ ਹੂੰ ਹਾਂ
ਮੈਨੂੰ ਕਮੈਂਟਾਂ 'ਚ ਵੀ ਕਿਸੇ ਨੇ ਕਿ ਭਾਈ ਇਹ ਤੂੰ ਤਾਂ ਬਹੁਤ ਦੂਰ ਦੀ ਗੱਲ ਕਰ ਗਿਆ, ਇਹ ਤਾਂ ਹੁਣੇ ਹੋ ਰਿਹਾ।
ਹਾਂ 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 ਹਾਂ
ਕਿਵੇਂ ਹੋਊਗਾ? ਉਦੋਂ ਮੰਨ ਲਓ ਬੱਚਾ ਪੜ੍ਹ ਰਿਹਾ, ਪਿਓ ਉਹਦੇ ਕੋਲ ਆਉਂਦਾ ਕਿ ਬੇਟਾ ਅੱਧਾ ਘੰਟਾ ਹੋ ਗਿਆ ਮੈਂ ਤੇਰਾ ਨਾ ਇੰਸਟਾਗ੍ਰਾਮ ਚੈੱਕ ਕਰ ਰਿਹਾ, ਤੂੰ ਅੱਧੇ ਘੰਟੇ ਤੋਂ ਕੋਈ ਵੀਡੀਓ ਪਾਈ ਓ ਨਹੀਂ ਹੈਗੀ।
ਹਾਂ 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 ਹਾਂ
ਕਹਿੰਦਾ ਡੈਡੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ
ਕੀ ਗੱਲ ਹੋ ਗਈ ਪੁੱਤ, ਤੇਰਾ ਫੋਨ ਖਰਾਬ ਹੈ?
ਹਾਂ
ਨਹੀਂ ਡੈਡੀ। ਨੈਟਵਰਕ ਖਰਾਬ ਹੈ? ਨਹੀਂ ਡੈਡੀ, ਦਰਅਸਲ ਮੈਂ ਪੜ੍ਹ ਲਿਖ ਕੇ I S ਅਫਸਰ ਬਣਨਾ। ਫਿੱਟੇ ਮੂੰਹ ਤੇਰੇ, ਆਈ ਅਫਸਰ ਬਣਨਾ ਤੂੰ, ਹੈਂ? ਤੈਨੂੰ ਕਿੰਨੇ ਵਾਰ ਕਿਹਾ ਕਿ ਤੂੰ ਬਲੌਗਿੰਗ ਕਰਿਆ ਕਰ, ਬਲੌਗਿੰਗ ਕਰਿਆ ਕਰ, ਹੈਂ? ਓਏ ਤੂੰ ਸ਼ਰਮ ਕਰ, ਓਏ ਸ਼ਰਮ ਕਰ, ਮੈਨੂੰ ਗਲੀ ਮਹੱਲਾ ਕੀ ਕਹੂਗਾ ਕਿ ਫਲਾਣੇ ਫਲਾਣੇ ਦਾ ਮੁੰਡਾ ਹੈ I S ਅਫਸਰ ਲੱਗਣਾ ਚਾਹੁੰਦੇ। ਪੁੱਤ ਕੀ ਖੱਟ ਲੇਗਾ ਆਈ ਅਫਸਰ ਬਣ ਕੇ ਤੂੰ, ਹੈਂ? ਵੱਧ ਤੋਂ ਵੱਧ ਇੱਕ ਲੋਕ ਸੇਵਾ ਕਰੇਗਾ। ਓਏ ਤੂੰ ਬਲੌਗਿੰਗ ਕਰਿਆ ਕਰ ਪੁੱਤ, ਬਲੌਗਿੰਗ ਕੀ ਕਰਨਾ ਹੁੰਦਾ? ਚਾਰ ਜਬਲਾਂ ਹੀ ਮਾਰਨੀਆਂ ਹੁੰਦੀਆਂ ਨੇ, ਹੈਂ? ਚਾਰ ਪੈਸੇ ਕਮਾ ਲੇਗਾ ਤੂੰ। ਆਹ ਦੇਖ ਗੁਪਤੇ ਕਾ ਮੁੰਡਾ ਹਾਲੇ ਕੱਲ੍ਹ ਬਲੌਗਿੰਗ ਸ਼ੁਰੂ ਕੀਤੀ ਹੈ, ਦਸ ਹਜ਼ਾਰ ਫੋਲੋਅਰ ਲਈ ਬੈਠਾ।
ਹੂੰ
ਉਹ ਬਾਲੀਏ ਕਾ ਮੁੰਡਾ ਇੱਕ ਮਿਲੀਅਨ ਲਈ ਬੈਠਾ। ਉਹ ਸ਼ਰਮ ਕਰ, ਓਏ ਸ਼ਰਮ ਕਰ, ਕਰ ਲੈ ਕੰਮ ਕੋਈ।
ਹੂੰ
ਚਲ ਠੀਕ ਹੈ ਡੈਡੀ, ਫਿਰ ਲਿਆਓ ਕੈਮਰਾ ਚੱਕੀ ਆਪਾਂ ਕਰੀਏ ਬਲੌਗਿੰਗ। ਵੀ ਆਉਣ ਵਾਲੇ ਟਾਈਮ 'ਚ ਪਿਤਾ ਝਿੜਕਿਆ ਕਰੂਗਾ ਬੱਚੇ ਨੂੰ ਵੀ ਬਾਈ ਇੱਧਰਲੇ ਪਾਸੇ ਆ ਜਾ, ਹੈਂ।
ਹੂੰ ਹਾਂ ਹਾਂ
ਇੱਕ ਇਹਦੀ ਵੀ ਗੱਲ ਹੋਰ ਸੀ ਹੈ ਨਾ, ਕਹਿੰਦਾ ਉਹ ਜਦੋਂ ਤੇਰੀ ਮਾਂ ਕਹਿੰਦਾ ਨਵੀਂ ਨਵੀਂ ਆਈ ਸੀ, ਓਏ ਉਹਨੇ ਹਾਲੇ ਕਹਿੰਦਾ ਚੂੜਾ ਵੀ ਨਹੀਂ ਉਹਦਾ ਲੱਥਿਆ ਸੀ, ਤੁਰੰਤ ਮੇਰੇ ਨਾਲ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਉਹਨੇ। ਕਮਰੇ ਦਾ ਦਰਵਾਜ਼ਾ ਬੰਦ ਹੋ ਜਾਂਦਾ ਸੀ ਪਰ ਸਾਡਾ ਕੈਮਰਾ ਬੰਦ ਨਹੀਂ ਹੁੰਦਾ ਸੀ, ਇੰਨੀ ਮਿਹਨਤ ਕੀਤੀ ਅਸੀਂ ਨੇ।
ਹੂੰ ਬਿਲਕੁਲ, ਇਹ ਅਸਲ ਸੱਚਾਈ ਹੈ ਨਾ।
ਆਹ ਕੰਮ ਹੋਊਗਾ ਬਾਈ। ਜੀ ਬਾਈ।